ਪਤਾ ਆ ਸਾਨੂੰ ਭਈ ਜੂਨ 84, ਠੀਕ ਹੈ, ਉਦੋਂ ਪਹਿਲਾਂ ਤੇ ਨੈਰੇਟਿਵ ਸਾਨੂੰ ਜਿਹੜੇ ਦਿੱਤੇ ਗਏ ਆ, ਉਹ ਕੁਛ ਤਾਂ ਨਾ ਸਮਝ ਲੀਡਰਾਂ ਵੱਲੋਂ, ਠੀਕ ਆ, ਭਈ ਅਕਸਰ ਹੁੰਦਾ ਇਦਾਂ ਆ, ਜਦੋਂ ਮੈਦਾਨ ਖਾਲੀ ਹੋਵੇ ਨਾ ਤਾਂ ਹਰ ਇੱਕ ਨੂੰ ਲੱਗਦਾ ਹੈ। ਪੰਜਾਬੀਆਂ ਦੇ ਅੰਦਰ ਬਹੁਤ ਜ਼ਿਆਦਾ। ਮੈਂ ਨਿਊਜ਼ੀਲੈਂਡ ਜਦੋਂ ਗੱਲ ਹੁੰਦੀ ਹੈ ਨਾ, ਮੈਂ ਨਿਊਜ਼ੀਲੈਂਡ ਦੀ ਤੁਹਾਨੂੰ ਗੱਲ ਕਰ ਦਿੰਦਾ ਹੁੰਦਾ। ਆਪਾਂ ਇਹ ਵੀ ਗੱਲ ਕਰਦੇ ਹੁੰਦੇ ਆ ਵੀ ਜਦੋਂ ਚੌਲ ਕੋ ਦਾਲ ਸਬਜ਼ੀ, ਹੁਣ ਤੁਸੀਂ ਰਾਜਮਾਂਹ ਬਣਾਉਂਦੇ ਆ, ਚਨੇ ਬਣਾਉਂਦੇ ਆ, ਚੌਲ ਬਣਦੇ ਆ, ਉਹਦੇ 'ਚ ਇੱਦਾਂ ਨਹੀਂ ਹੁੰਦੀ ਵੀ ਤੁਸੀਂ ਇੱਦਾਂ ਕੜਛੀ ਫੇਰ ਫੇਰ ਕੇ ਕਦੇ ਥੱਲਿਓਂ ਚਨੇ ਦੇ ਦਾਣੇ ਕੱਢੇ, ਕਦੇ ਇੱਧਰੋਂ ਕੱਢੇ, ਕਦੇ ਇੱਧਰੋਂ ਕੱਢੇ। ਨਹੀਂ, ਬਸ ਜਿੱਦਾਂ ਹੁੰਦਾ ਬੰਦਾ ਉੱਤੇ ਕਰਕੇ ਉਹਨੂੰ ਫੇਂਕ ਦੇ ਕੇ ਜਿੱਕਣਾ 10 ਮਿੰਟ ਹੋ ਰਹੇ। ਹੁਣ ਅਸੀਂ ਉਹ ਦੋ ਦਾਣੇ ਜਿਹੜੇ ਆ ਆਪਣੇ ਆਲੇ, ਤੁਸੀਂ ਆਪਣੇ ਆਲੇ ਦੁਆਲੇ ਦੇਖ ਲਿਓ। ਨਿਊਜ਼ੀਲੈਂਡ ਦੇ ਵਿੱਚ ਮੈਂ ਦੇਖਦਾ ਹੁੰਦਾ ਹਰ ਇੱਕ ਗੁਰਦੁਆਰਾ, ਹੁਣ ਜਦੋਂ ਹੁਣ ਮੈਂ ਗੱਲ ਕਰਨ ਲੱਗਾ, ਕਿਸੇ ਵੀ ਗੁਰਦੁਆਰੇ ਦਾ ਪ੍ਰਬੰਧਕ ਫੋਨ ਕਰ ਲੈ ਭਈ ਜੀ ਸਾਡੇ ਗੁਰਦੁਆਰੇ ਪ੍ਰੋਬਲਮ ਨਹੀਂ ਸੀ। ਅੱਗੇ ਇਹ ਕਿਹਾ ਜਾਂਦਾ ਸੀ ਵੀ ਨਾਨਕਸਰ ਠਾਠ ਵਾਲਿਆਂ ਦੇ ਇਹ ਇਸ਼ੂ ਈਗੋ ਦਾ, ਕਬਜ਼ੇ ਦਾ, ਹੰਕਾਰ ਦਾ, ਧੱਕੇ ਦਾ, ਇੱਕ ਦੂਜੇ ਨੂੰ ਪਛਾੜਨ ਦਾ, ਅੱਗੇ ਜਾਣ ਦਾ ਨਹੀਂ ਹੈ। ਤੇ ਉਹ ਦਾਅਵਾ ਵੀ ਕਰਦੇ ਸੀ ਉਹ ਸਾਰੇ, ਕਹਿੰਦੇ ਜੀ ਉੱਥੇ ਇਦਾਂ ਵਧੀਆ ਆ, ਉੱਥੇ ਸਿਸਟਮ ਬਹੁਤ ਸੋਹਣਾ ਉਹਨਾਂ ਦੇ ਨਾਨਕਸਰੀਆਂ ਦੇ, ਵੀ ਬਸ ਟਰਸਟ ਆ, ਕੋਈ ਬੰਦਾ, ਕੋਈ ਮੈਨੇਜਮੈਂਟ। ਪਰ ਉੱਥੇ ਵੀ ਦੇਖਿਆ ਸੀ, ਉੱਥੇ ਵੀ ਹੋਇਆ, ਰਾਜੂ ਸੀਗਾ, ਚਰਨ ਸਿੰਘ ਸੀਗਾ, ਠੀਕ ਹੈ, ਬਾਬਾ ਅਮਰ ਸਿੰਘ ਦੇ ਨਾਲ ਜਿਹੜੇ ਬੰਦੇ ਮੈਨੇਜਰ ਵੀ ਸੀਗੇ, ਜਿਹੜੇ ਪ੍ਰਬੰਧਕ ਵੀ ਸੀਗੇ। ਕਿਉਂ ਜੇ ਨਹੀਂ ਵੀ ਮੈਨੇਜਮੈਂਟ ਨਹੀਂ ਹੈ, ਜਿਹੜਾ ਟਰਸਟੀ ਹੈ, ਜਿਹੜਾ ਮਾਲਕ ਹੈ, ਹੁਣ ਮੰਨ ਲਓ ਹੋਟਲ ਹੈ, ਹੋਟਲ ਦੇ ਵਿੱਚ ਇੱਦਾਂ ਵੋਟਾਂ ਪਾ ਕੇ ਤਾਂ ਪ੍ਰਬੰਧਕ ਨਹੀਂ ਚੁਣੇ ਜਾਂਦੇ ਰੈਸਟੋਰੈਂਟਾਂ ਦੇ ਵਿੱਚ, ਮਾਲਕ ਹੁੰਦਾ। ਪਰ ਹੁਣ ਜਦੋਂ ਉਹਨੂੰ ਬੰਦੇ ਸੱਦ ਲਏ, ਘਪਲਾ ਕਰ ਲਿਆ, ਫਿਰ ਕੀ ਕਰਦਾ ਉਹ? ਕਦੇ ਵੇਟਰ ਦੇ ਨਾਂ, ਸ਼ੈਫ ਦੇ ਨਾਂ। ਜੇ ਬੰਦੇ ਨੇ ਕੰਟੇਨਰ ਮੰਗਾ ਲਿਆ, ਉਹਦੇ ਵਿੱਚ ਹੁਣ ਬੰਦਾ ਕਹਿੰਦਾ ਮੈਂ ਟਮਾਟਰ ਮੰਗਾਏ, ਗੰਢੇ ਮੰਗਾਏ, ਚੌਲ ਮੰਗਾਏ ਜੀ ਇੰਡੋਨੇਸ਼ੀਆ ਤੋਂ, ਫਲਾਣੇ ਨਾਲ ਇੱਦਾਂ 10 ਕਿਲੋ ਫੀਮ ਆ ਗਈ। ਵੀ ਇੱਕ ਕੰਟੇਨਰ ਆਇਆ ਤਾਂ ਸਾਲ ਦੇ ਵਿੱਚ ਵੇਚ ਦਿੱਤੀ 10 ਲੱਖ ਦੀ, ਹੈ ਨਾ। ਫਿਰ ਰੈਸਟੋਰੈਂਟ ਤਾਂ ਨਾਂ ਦੇ ਲਈ ਚੱਲਦਾ, 4-5 ਸਾਲ ਕਰਦਾ ਰਿਹਾ, ਮੁੜ ਕੇ ਫੜਿਆ ਗਿਆ, ਬਾਅਦ 'ਚ ਪਤਾ ਲੱਗਾ ਵੀ ਉਹ ਤਾਂ ਸ਼ੈਫ ਦੇ ਨਾਂ ਆ। ਹੁਣ ਅਗਲਾ ਕਹੇ ਮੈਨੂੰ ਕੀ ਪਤਾ ਯਾਰ, ਮੈਂ ਤਾਂ ਵੇਟਰ, ਮੈਂ ਤਾਂ ਬਹਿਰਾ ਆ, ਮੈਂ ਤਾਂ ਸਮਾਨ ਉੱਥੇ ਫੜਾਉਂਦਾ ਸੀ, ਮੈਨੂੰ ਇੱਕ ਦਿਨ ਸਾਈਨ ਕਰਨੇ ਨੂੰ ਕਿਹਾ, ਮੈਂ ਕਰ ਦਿੱਤੇ। ਬਾਅਦ 'ਚ ਪਤਾ ਲੱਗਾ ਵੀ ਹੋਟਲ ਚੱਲਦਾ ਸੀ, ਇੱਕ ਵੱਖਰੀ ਕੰਪਨੀ ਖੋਲ੍ਹੀ ਹੋਈ ਸੀ, ਕੰਪਨੀ ਇੱਕ ਵਰਕਰ ਦੇ ਨਾਂ ਖੋਲ੍ਹੀ ਹੋਈ ਸੀ। ਉਹਨੂੰ ਪਤਾ ਹੀ ਨਹੀਂ ਵਿਚਾਰਾ, ਜਦੋਂ ਲੋੜ ਪੈਂਦੀ ਉਹ ਤੋਂ ਸਾਈਨ ਕਰਾ ਲੈਂਦੇ, ਸਾਈਨ ਉਹਦੇ ਇਲੈਕਟ੍ਰੋਨਿਕ ਰੱਖੇ ਹੋਆ ਤੇ ਬਸ ਜਦੋਂ ਲੋੜ ਪੈਂਦੀ ਆ ਉਹਨੂੰ ਵਰਤ ਲੈਂਦੇ, ਆਪਣਾ ਕੰਮ ਕਰੀ ਜਾਂਦੇ ਆ। ਮਤਲਬ ਜਦੋਂ ਫੜਿਆ ਗਿਆ ਬੰਦਾ, ਹੁਣ ਇਹ ਕੰਮ ਗੁਰਦੁਆਰਿਆਂ 'ਚ ਵੀ ਹੁੰਦਾ। ਹੁਣ ਜਿਹਨੇ ਮੈਨੇਜਰ ਰੱਖਿਆ, ਤਨਖਾਹ ਤੇ ਰੱਖਿਆ, ਅਗਲੇ ਨੂੰ ਕਹਿਣਾ ਪਿਆ 10 ਬੰਦਿਆਂ ਦਾ ਵੀਜ਼ਾ ਅਪਲਾਈ ਕਰ ਦੇ, ਉਹਨੂੰ ਹੁਣ ਕੀ, ਉਹਨੂੰ ਫਾਰਮ ਭਰ ਕੇ ਕਰ ਦਿੱਤਾ। ਉਹਦੀ ਤਾਂ ਜੌਬ ਇਹ ਆ ਨਾ ਵੀ ਤੁਸੀਂ ਹੁਣ ਹੋਟਲ ਦਾ ਮੈਨੇਜਰ ਵੀ ਹੋਵੇ, ਮੈਨੇਜਰ ਨੂੰ ਜਦੋਂ ਕਿਹਾ ਵੀ ਭਾਈ ਤੂੰ ਆਪਣਾ ਕੰਟੇਨਰ ਆਉਣੇ ਵਾਲਾ ਸੀ, ਸਾਈਨ ਕਰ, ਤੂੰ ਆਰਡਰ ਕਰ ਦਿੱਤਾ। ਉਹ ਕਹਿੰਦਾ ਨਹੀਂ ਜੀ, ਅਜੇ ਤਾਂ 50 ਬੈਗ ਹੈਗੇ ਆ। ਕਹਿੰਦਾ ਨਹੀਂ ਹੋਰ ਕਰ ਤੂੰ, 10 ਬੰਦੇ ਹੋਰ ਮੰਗਦੇ ਆ। ਉਹਨੇ ਆਰਡਰ ਕਰ, ਉਹਨੂੰ ਇਹ ਨਹੀਂ ਨਾ ਪਤਾ ਵਿੱਚ ਡੀਲ ਕਿਹੜੀ ਹੋਈ, ਉਹ ਡੀਲ ਤਾਂ ਕਿਸੇ ਕੋਈ ਹੋਰ ਕਰ ਰਿਹਾ ਹੈ। ਹੁਣ ਇਮੀਗ੍ਰੇਸ਼ਨ ਤੇ ਬੰਦੇ ਸੱਦੇ ਜਾ ਰਹੇ ਆ, ਡੀਲ ਤਾਂ ਕੋਈ ਹੋਰ ਕਰ ਰਿਹਾ ਪਿੱਛੇ। ਹੁਣ ਅਗਲਾ ਕਹਿੰਦਾ ਆਪਾਂ ਨਗਰ ਕੀਰਤਨ ਕਰਾਉਣਾ ਜੀ, ਵਿਸਾਖੀ ਦੇ ਉੱਤੇ 10 ਜਥੇ ਆਉਣੇ ਆ, ਕਬੱਡੀ ਦੇ ਮੈਚ ਕਰਾ ਰਹੇ ਆ, 40 ਪਲੇਅਰ ਪਾਕਿਸਤਾਨ ਤੋਂ ਆ ਰਹੇ ਆ, 40 80 ਪਲੇਅਰ ਇੰਡੀਆ ਤੋਂ ਆ ਰਹੇ ਆ, ਕੈਨੇਡਾ ਤੋਂ ਆਉਣੇ ਆ, ਫਲਾਨੇ ਆਉਣੇ ਆ, ਕੈਨੇਡਾ ਵਾਲੇ ਆ, ਇੰਗਲੈਂਡ ਵਾਲੇ ਉਹ ਜੈਨੂਅਨ ਹੋਣੇ ਆ, ਬਾਕੀ ਜਿਹੜੇ ਉੱਥੇ ਆ ਇੰਡੀਆ ਤੋਂ, ਉਹਦੀ ਗਰੰਟੀ ਥੋੜ੍ਹੀ ਹੈ। ਹੁਣ ਜਿਹੜੇ ਕੀਰਤਨੀ ਜਥੇ ਆਉਣੇ ਉਹਦੀ ਗਰੰਟੀ ਥੋੜ੍ਹਾ। ਇੱਦਾਂ ਮਤਲਬ ਮੈਂ ਨਿਊਜ਼ੀਲੈਂਡ ਦਾ ਮੈਂ ਦੇਖਦਾ ਹੁੰਨਾ ਵੀ ਹਰੇਕ ਗੁਰਦੁਆਰੇ ਦੇ ਅੰਦਰ ਪੰਜਾਬੀਆਂ ਦੇ ਅੰਦਰ ਜਦੋਂ ਜਾਂਦੇ ਆ ਨਾ, ਝਗੜਾ ਪਤਾ ਕਿਸ ਗੱਲ ਦਾ ਹੁੰਦਾ? ਜਿਹੜੇ ਪਿੱਛੇ ਬੈਠੇ ਹੁੰਦੇ ਆ ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਤਾਂ ਕੰਮੇ ਕੁਛ ਨਹੀਂ, ਇਹ ਸਾਲਾ ਝੁੱਡੂ ਜਿਹਾ ਬੰਦਾ ਮੂਹਰੇ ਸਾਰਾ ਕੁਛ ਸਾਂਭੀ ਬੈਠਾ ਹੈ, ਵੀ ਮੇਰਾ ਸੂਤ ਆਵੇ ਕਿਸੇ ਤਰ੍ਹਾਂ, ਲੈ ਵੀ ਹੁਣ ਉਹਨੂੰ ਸੈਕਟਰੀ ਬਣਾ ਦਿੱਤਾ ਹੈ, ਦੱਸ ਆ ਛੋਲੇ ਬਣਾਈਏ ਪਕੌੜੇ ਗਏ ਪ੍ਰਧਾਨ ਬਣਾ ਦਿੱਤਾ। ਉਹ ਪਿੱਛੇ ਬੈਠਾ ਕੇ ਚੀਚੀਆਂ ਖਾਈ ਜਾਂਦਾ। ਜਿਹੜਾ ਮੂਹਰੇ ਉਹਨੂੰ ਪਤਾ ਮੇਰੇ 'ਚ ਯੋਗਤਾ ਹੈ ਨਹੀਂ, ਸੂਤ ਆ ਗਿਆ ਮੇਰਾ। ਹੁਣ ਜੇ ਮੈਂ ਸਿਆਣਾ ਬੰਦਾ ਮੂਹਰੇ ਲੈ ਆਂਦਾ, ਉਹਨੇ ਤਾਂ ਮੈਨੂੰ ਲਾਹ ਕੇ ਸਿੱਟ ਦੇਣਾ, ਕਿਉਂਕਿ ਪਿਛਲਾ ਤਾਂ ਪਹਿਲਾਂ ਕਿ ਚੀਚੀਆਂ ਖਾ ਰਿਹਾ, ਕੋਆਪਰੇਸ਼ਨ ਨਹੀਂ ਕੋਈ ਹੈ। ਹੁਣ ਹਾਲਾਂਕਿ ਅਸੀਂ ਕੁਦਰਤ ਦੇ ਨਿਯਮ ਨੂੰ ਪਿੱਛੇ ਕਰ ਰਹੇ ਹਾਂ ਵੀ ਤਖਤ ਭਏ ਤਖਤੇ ਕੀ ਲਾਇਕ। ਕਦੇ ਕਦੇ ਗੁਰਬਾਣੀ ਨੂੰ ਨਾ, ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਨੁਕਤੇ ਨਾਲ ਪੜ੍ਹ ਕੇ ਦੇਖਿਓ। ਨੁਕਤਾ ਇਹ ਹੈ ਵੀ ਇੱਕ ਹੀ ਜਿਹਨੂੰ ਰੱਬ ਕਹਿੰਦੇ ਆ, ਤੁਸੀਂ ਕਹਿੰਦੇ ਪਏ ਦਿਆਲੂ ਕਿਰਪਾਲੂ ਬਲਾ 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 ਬਲਾ, ਪਿਆਰ ਕਰਦਾ, ਜਮਾਉਂਦਾ, ਮਾਰਦਾ, ਹਨਾ, ਵੀ ਤਾਂ ਮੈਂ ਤਾਂ ਉਹਦੇ ਕਰਕੇ ਆ, ਹਨਾ, ਮੇਰਾ ਉਹੀ ਮਾਤਾ, ਇਹ ਸਾਰੀਆਂ ਗੱਲਾਂ ਜਿਹਨੂੰ ਰੱਬ ਕਹਿੰਦੇ, ਵਧੀਆ ਵਧੀਆ ਰੱਬ ਚਿਤਵ ਕੇ ਅਸੀਂ ਕਹਿੰਦੇ ਵੀ ਦੁਨੀਆ ਬਣਾਈ, ਐ ਬਣਾਇਆ, ਐ ਬਣਾਇਆ, ਹਨਾ, ਉਹਦੇ ਨਾਂ ਨਾਲ ਸਾਰੇ ਗੁਣ ਲਿਖ ਕੇ, ਠੀਕ ਹੈ, ਫਿਰ ਕਿਹੋ ਪਿਓ ਜਿਹੜਾ ਰੱਬ ਆ ਨਾ, ਉਹ ਪਤਾ ਕੌਣ ਹੈ? ਜਿਹੜਾ ਗੁਰੂ ਸਾਹਿਬ ਨੇ ਜਿਹਨੂੰ ਇੱਕ ਕਿਹਾ ਨਾ, ਇੱਕ ਹੀ ਰੱਬ ਆ। ਫਿਰ ਉਹਦੇ ਅਰਥ ਕਰਕੇ ਦੇਖਿਓ। ਹੁਕਮ ਕੀ ਹੈ? ਨਿਜਮ। ਨਾਮ ਕੀ ਹੈ? ਨਿਜਮ। ਨਾਮ ਕੇ ਧਾਰੇ ਸਗਲੇ ਜੰਤ, ਨਿਜਮ ਦੇ ਵਿੱਚ ਬੱਝੇ ਹੋਏ। ਐਦਾਂ ਨਹੀਂ ਹੈ ਉੱਥੇ ਬੈਠੇ ਨੂੰ ਕਿਸੇ ਨੂੰ ਕਰਨਾ ਪੈਂਦਾ ਵੀ ਨਹੀਂ ਇਹ ਬੱਕਰੇ ਦੀ ਕਿਡਨੀ ਬਣਾਉਣੀ ਹੁਣ ਅਸੀਂ ਉਂਗਲ ਡਾਈ ਚੇਂਜ ਕਰ ਓਏ, 10 ਕਿਡਨੀਆਂ ਬੰਦੇ ਦੀਆਂ ਬਣ ਗਈਆਂ, ਹੁਣ ਬੱਕਰੇ ਦੀਆਂ ਬਣਾਉਣੀਆਂ ਆਪਾਂ। ਐਦਾਂ ਨਹੀਂ ਹੈ।
ਇੱਕ ਆਟੋਮੈਟਿਕਲੀ ਹੋ ਰਿਹਾ, ਆਪਣੇ ਆਪ ਆਟੋਮੈਟਿਕਲੀ ਵੀ। ਉਹ ਵੀ ਸ਼ਬਦ ਅਸੀਂ ਬਣਾਇਆ ਨਾ, ਅਸੀਂ ਮਸ਼ੀਨ ਬਣਾਤੀ, ਸਾਰਾ ਕੁਝ ਸੈੱਟ ਕਰਤਾ ਇਦਾਂ ਡਰਾਈ ਫੀਡ, ਉਹਦੇ ਵਿੱਚ ਵੀ ਕੁਛ ਨਾ ਕੁਛ ਤਾਂ ਕਰਨਾ ਪੈਂਦਾ, ਫੀਡ ਕਰਨਾ ਪੈਂਦਾ ਉਹਦੇ 'ਚ, ਫਿਰ ਹੀ ਆਟੋਮੈਟਿਕਲੀ ਚੱਲਦਾ। ਉਹ ਸੈਭੰਗ ਆ, ਉਹ ਬੜਾ ਬੜਾ ਡੂੰਘਾ ਨੁਕਤਾ ਹੈ, ਉਹ ਆਪਣੇ ਆਪ ਤੋਂ ਆਪਣੇ ਆਪ ਹੀ ਹੋ ਰਿਹਾ। ਔਰ ਜਿਹੜਾ ਉਹਦਾ ਵਿਕਾਸ ਵੀ ਹੋ ਰਿਹਾ, ਅਸੀਂ ਭਾਸ਼ਾਵਾਂ ਸਿੱਖਦੇ ਹਾਂ, ਉਹ ਕਹਿੰਦੇ ਜਿਹੜੀ ਮਾਤ ਭਾਸ਼ਾ ਹੈ ਤੁਹਾਡੀ ਨਾ, ਉਹ ਤੁਹਾਡੇ ਗੇੜ 'ਚ ਆ ਜਾਏ ਇੱਕ ਵਾਰੀ, ਉਹ ਤੋਂ ਉੱਤੇ ਜਿੰਨੀਆਂ ਮਰਜ਼ੀ ਸਿੱਖੀ। ਤੁਹਾਡੇ ਲਰਨਿੰਗ ਕਰਨੇ ਦਾ, ਸਿੱਖਣ ਦਾ ਸੰਬੰਧ, ਪਹਿਲੀ ਗੱਲ ਤਾਂ ਇਹ ਨੁਕਤਾ ਸਮਝ ਲਈਏ, ਇੱਕ ਹੈਗਾ ਸਿੱਖਣਾ, ਦੂਜਾ ਹੈਗਾ ਆ ਉਸ ਸਿੱਖੇ ਹੋਏ ਨੂੰ ਯਾਦ ਰੱਖਣਾ, ਤੀਜਾ ਹੈਗਾ ਆ ਜਿਹੜਾ ਸਿੱਖ ਲਿਆ, ਜਿਹੜਾ ਯਾਦ ਆ ਸਾਨੂੰ, ਉਹਨੂੰ ਆਪਣੇ ਐਕਸ਼ਨਾਂ ਵਿੱਚ ਲੈ ਕੇ ਆਉਣਾ। ਫਿਰ ਹੈਗਾ ਆ ਸਿੱਖੇ ਹੋਏ ਨੂੰ ਯਾਦ ਕਰਕੇ ਐਕਸ਼ਨਾਂ ਵਿੱਚ ਲਿਆ ਕੇ ਉਹਦੀ ਪ੍ਰੈਕਟਿਸ ਕਰਨਾ, ਐਕਸਪਰਟ ਹੋਣਾ, Experience ਕਰਨਾ, ਕੌਨਫੀਡੈਂਸ ਵਧਾਉਣਾ ਆਪਣਾ। ਫਿਰ ਜਾ ਕੇ ਉਹ ਆਦਤ ਬਣਦੀ ਹੈ ਜਿਹਦਾ ਸਾਹ ਲੈਂਦੇ ਅਸੀਂ। ਕਦੇ ਕਦੇ ਇਦਾਂ ਹੋਇਆ ਵੀ ਬੰਦਾ ਕਹੇ ਵੀ ਯਾਰ ਮੈਂ ਇਦਾਂ ਗੱਲ ਕਰੀ ਜਾਂਦਾ, ਮੈਨੂੰ ਕਿਤੇ ਸਾਹ ਲੈਣ ਦਾ ਚੇਤਾ ਨਾ ਭੁੱਲ ਜਾਏ। ਹੁਣ ਅਗਲਾ ਕਹਿੰਦਾ ਪਾਣੀ ਦਾ ਗਲਾਸ ਵੀ, ਕਹਿੰਦਾ ਠਹਿਰ ਠਹਿਰ ਠਹਿਰ, ਮੈਂ ਇੱਦਾਂ ਨਾ ਹੋਵੇ ਮੈਂ ਹੁਣ ਇਹਦਾ ਚੀਂਟ ਲਾ ਕੇ ਪੀ ਕੇ ਤੇ ਮੈਂ ਸਾਹ ਹੀ ਨਾ ਲਵਾਂ, ਮੈਂ ਵਿੱਚ ਇੱਦਾਂ ਮੈਂ ਇੱਦਾਂ ਠਹਿਰ, ਮੈਨੂੰ ਚੇਤਾ ਕਰਾ ਦੇ, ਦੋ ਘੁੱਟ ਪੀਣੀ ਆ ਫਿਰ ਮੈਂ ਸਾਹ ਲੈਣਾ ਲੰਬਾ। ਇੱਦਾਂ ਹੋਇਆ ਕਦੇ? ਇੱਦਾਂ ਕਦੇ ਕਦੇ ਅੱਖਾਂ ਝਮੱਕਣ ਲਈ, ਇੱਦਾਂ ਅੱਖਾਂ ਝਮੱਕਣ ਲਈ ਐਫਰਟ ਕੀਤਾ? ਕਿਤੇ ਕੋਈ ਸੋਹਣੀ ਚੀਜ਼ ਦਿਸੇ ਇੱਦਾਂ, ਉਹਨੂੰ ਦੇਖ ਕੇ ਮੁਸਕਰਾਉਣ ਦੇ ਲਈ ਕੋਈ ਐਫਰਟ ਕਰਨਾ ਪਿਆ? ਕੋਈ ਇੰਟੈਲੀਜੈਂਟ ਗੱਲ ਹੋ ਜਾਏ, ਸਾਨੂੰ ਟੁੰਬਦੀ ਹੋਵੇ, ਉਹ ਤੋਂ ਬਾਅਦ ਧਿਆਨ ਖਿੱਚਿਆ ਜਾਵੇ, ਉਹਦੇ ਲਈ ਐਫਰਟ ਕਰਨਾ ਪਿਆ? ਆਪਣੇ ਆਪ ਹੀ ਖਿੱਚਿਆ ਜਾਂਦਾ। ਉਹ ਆਦਤਾਂ ਆ। ਬਸ ਜਿਹੜੇ ਕੰਮ ਕਰਦੇ ਆ, ਜਿੱਦਣ ਉਹ ਸਾਡੇ ਪਿਆਰ ਕਰਨਾ ਜਿੱਦਣ ਸਾਡੀ ਆਦਤ ਬਣ ਗਈ ਨਾ, ਭਗਤ ਪ੍ਰਹਲਾਦ ਦੇ ਬਾਰੇ ਆਉਂਦਾ ਨਾ, ਤੂੰ ਭਗਤ ਨਾਮਦੇਵ ਜੀ ਬਾਰੇ, ਤੂੰ ਰਾਮ ਕਹਿਣ ਕੀ ਛੋੜ ਬਾਨ, ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਦੀ, ਹਾਂ ਭਗਤ ਨਾਮਦੇਵ ਜੀ ਬਾਰੇ, ਤੁਝੇ ਤੁਰਤ ਛਡਾਵੋਂ ਮੇਰੋ ਕਹਿ ਮਾਨ।
ਉੱਥੇ ਜਵਾਬ ਆ ਇੱਕ, ਰਾਮ ਨਾ ਛੋਡੋ ਗੁਰੈ ਗਾਰ, ਗਾਲ ਆ। ਗੁਰੂ ਕੀ ਆ? ਗਿਆਨ। ਜਿਹੜਾ ਮੈਂ ਹੈਗਾ ਆ, ਜੋ ਮੈਂ ਹਾਂ, ਜੋ ਮੈਂ ਹੁਣ ਤੱਕ ਪੜ੍ਹਿਆ ਆ, ਜੋ ਮੈਂ ਸਿੱਖਿਆ ਆ, ਜਿਹੜੀ ਮੇਰੀ ਹੋਂਦ ਐਗਜ਼ਿਸਟੈਂਸ ਆ ਮੇਰੀ, ਉਹਨੂੰ ਗਾਲ ਆ, ਮਿਹਣਾ ਆ ਉਹਨੂੰ। ਮੇਰਾ ਹੋਣਾ ਕੀ ਹੋਇਆ? ਇਹ ਕੋਈ ਉਹ ਕਹਿੰਦੇ ਵੀ ਮੈਂ ਜੋ ਕਰ ਰਿਹਾ ਹਾਂ, ਜੋ ਮੈਂ ਕਰਦਾ ਹਾਂ, ਇਹ ਕਿਸੇ ਐਫਰਟ ਨਾਲ ਥੋੜੀ ਕਰ ਰਿਹਾ, ਇਹ ਤਾਂ ਹੋ ਹੀ ਜਾ ਰਿਹਾ ਮੇਰੇ ਤੋਂ।